ਗੱਲ ਦੱਸਾਂ ਕੀ ਆ, ਹੁਣ ਇੱਕ ਵਾਰ ਦੀ ਗੱਲ ਇਹ ਸਿਆਣੇ, ਮੈਨੂੰ ਨਾ ਕਿਸੇ ਬੰਦੇ ਨੇ ਗੱਲ ਦੱਸੀ ਸੀ ਵੀ ਇੱਕ ਕੁੜੀ ਨਾ ਅੰਮ੍ਰਿਤਧਾਰੀ ਗਈ ਯੂਪੀ ਬਿਹਾਰ ਵਾਲੀ ਸਾਈਡ, ਮੇਰੇ ਦਿਮਾਗ 'ਚ ਥੋੜੀ ਗੱਲ ਨਿਕਲੀ, ਯੂਪੀ ਬਿਹਾਰ ਵਾਲੀ ਸਾਈਡ ਗਈ ਆ ਕੁੜੀ।
ਹੂੰ ਹੂੰ ਅੱਛਾ, ਮਹਾਰਾਸ਼ਟਰ ਦੀ ਗੱਲ ਹੈ।
ਹਾਂ, ਤੇ ਉਹ ਕੁੜੀ ਨਾ ਚਾਰ ਪੰਜ ਜਾਣੇ ਸੀਗੇ ਤੇ ਉਹ ਕੁੜੀ ਨਾਲ ਮਤਲਬ ਧੱਕਾ ਕਰਨ ਲੱਗੇ, ਕੱਲੀ ਵੇਖ ਕੇ ਕੱਲੀ ਜਾਂਦੀ ਰੋਡ ਤੇ, ਅੰਮ੍ਰਿਤਧਾਰੀ ਸੀ ਕੁੜੀ ਹੈਂ, ਤੇ ਉਹਨੇ ਕਿਰਪਾਨ ਪਾਈ ਸੀ।
ਨਾ ਹੂੰ ਹੂੰ ਹਾਂ
ਕੱਲੀ ਕੁੜੀ ਨੇ ਉਹਨਾਂ ਦਾ ਪੰਜਾਂ ਜਣਿਆਂ ਦਾ ਮੁਕਾਬਲਾ ਕੀਤਾ ਕਿਰਪਾਨ ਦੇ ਨਾਲ, ਉਹ ਕੁੜੀ ਨੂੰ ਸਨਮਾਨ ਵੀ ਕੀਤਾ।
ਹੂੰ ਅੱਛਾ।
ਤੇ ਇਹ ਤੋਂ ਆਪਾਂ ਨੂੰ ਸਿੱਖਿਆ ਵੀ ਲੈਣੀ ਚਾਹੀਦੀ ਆ ਵੀ ਹਨਾ, ਸਿੱਖਿਆ ਵੀ ਲੈਣੀ ਚਾਹੀਦੀ ਆ ਵੀ
ਹਾਂ, ਸਿੱਖਿਆ ਲੈਣੀ ਚਾਹੀਦੀ ਵੀ ਸ਼ਸਤਰ ਹੋਣਾ ਜ਼ਰੂਰੀ ਕੋ।
ਸ਼ਸਤਰ ਹੱਥ 'ਚ ਹੋਣਾ ਜ਼ਰੂਰੀ। ਮਹਾਰਾਜ ਕਹਿੰਦੇ ਸ਼ਸਤਰ ਕੇ ਅਧੀਨ ਹੈ ਰਾਜ, ਹਨਾ, ਤੇ ਸ਼ਸਤਰ ਹੋਣਾ ਜ਼ਰੂਰੀ ਆ।
ਹੂੰ
ਠੁਮਕੇ ਲਾ ਕੇ ਆਪਾਂ ਆਜ਼ਾਦੀ ਥੋੜੀ ਲੈ ਲਾਂਗੇ, ਹੈਂ?
ਬਿਲਕੁਲ ਬਿਲਕੁਲ ਬਿਲਕੁਲ।
ਨੰਗੇ ਹੋ ਕੇ ਠੁਮਕੇ ਲਾ ਕੇ ਆ ਕੁੜੀਆਂ, ਹੁਣ ਕੁੜੀਆਂ ਕੀ ਕਰਦੀਆਂ ਆ, ਮੁੰਡੇ ਵੇਖੀ ਸਟੂਲੇ ਬਣੀ ਜਾਂਦੇ, ਕੀ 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 ਕੁਝ ਕਰੀ ਜਾਂਦੇ ਆ, ਹੈਂ?
ਹੂੰ ਆ ਸਟੂਲੇ ਬਣੀ ਜਾਂਦੇ। ਬਿਲਕੁਲ ਸਹੀ ਗੱਲ।
ਕੁਸ਼ਤੀ ਖੇਡੋ, ਮਹਾਰਾਜ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਅਖਾੜੇ ਲਵਾਏ ਆ, ਕੁਸ਼ਤੀਆਂ ਖੜਾਈਆਂ ਵਾ, ਹੈਂ?
ਹਾਂ, ਖਾੜੇ ਲਵਾਏ। ਹੂੰ
ਕਾਹਤੋਂ ਖੜਾਈਆਂ? ਵੀ ਆਉਣ ਵਾਲੀ ਜਿਹੜੀ ਨਸਲ ਆ ਨਾ, ਉਹ ਇੱਧਰਲੇ ਪਾਸੇ ਆਵੇ, ਹੈਂ, ਇੱਧਰਲੇ ਪਾਸੇ ਆਵੇ।
ਹੂੰ ਇੱਧਰਲੇ ਬੰਨੇ ਆਵੇ। ਹੁਣ ਪ- ਮਹਾਰਾਜ ਨੇ ਅਖਾੜੇ ਲਵਾਏ ਆ, ਮ- ਉਹ ਅ, ਨਮ- ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੱਤਕਾ ਬਖਸ਼ਿਆ ਵਾ, ਹੈਂ।
ਹੂੰ ਹੂੰ ਹਾਂ ਸਾਰਾ, ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਵੇਖੋ ਵੀ ਜੇ ਹਰ ਇੱਕ, ਮੈਂ ਤੇ ਕਹਿੰਦਾ ਹਰ ਇੱਕ ਪੰਜਾਬ ਦੇ ਧੀ ਪੁੱਤ ਨੂੰ, ਭਾਵੇਂ ਚਾਹੇ ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ, ਗੱਤਕਾ ਸਿੱਖਣਾ ਚਾਹੀਦਾ ਉਹਨੂੰ ਇੱਕ, ਹੈਂ।
ਗਤ ਗੱਤਕਾ ਸਿੱਖੋ। ਜਿੱਦਾਂ ਹੁਣ ਭਾਈ ਮਾਲ ਸਿੰਘ ਜੀ ਨਾ, ਇਹ ਉਹਨਾਂ ਦੀ ਮੈਂ ਸੁਣਿਆ ਸੀ ਵੀ ਸ਼੍ਰੀ ਜਥੇ ਵਾਲੇ ਜਿਹੜੇ ਭਾਈ ਮਾਲ ਸਿੰਘ ਜੀ ਆ, ਉਹ ਮੈਨੂੰ ਸਟੋਰੀ ਦੱਸਣ ਦੇ, ਕਹਿੰਦੇ ਭੰਗੜਾ ਸਿੱਖ ਕੇ ਆਪਾਂ ਨੂੰ ਆਜ਼ਾਦੀ ਨਹੀਂ ਮਿਲਣੀ, ਬਗਾਨੇ ਪੁੱਤ ਪੱਗਾਂ ਵੀ ਲਾਹ ਕੇ ਲੈ ਜਾਂਦੇ ਨਾਲੇ, ਹੈਂ, ਬਗਾਨੇ ਪੁੱਤ ਪੱਗਾਂ ਲਾਹ ਕੇ ਲੈ ਜਾਂਦੇ।
ਹੂੰ ਹੂੰ ਬਿਲਕੁਲ ਲੈ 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 ਲੈ।
ਜੇ ਹੱਥ 'ਚ ਆਪਣੇ ਸ਼ਸਤਰ ਹੋਊਗਾ ਨਾ ਤੇ ਮਜਾਲ ਕਿਸੇ ਦੀ ਵੀ ਗਾੜੀ ਆਵੇ, ਅਗਲਾ ਆਉਣ ਲੱਗਾ ਵੀ ਸੋਚਦਾ ਵੀ ਜਿਹਨੇ ਸ਼ਸਤਰ ਜਿਹਨੇ ਸ਼ਸਤਰ ਫੜਿਆ ਉਹਨਾਂ ਨੇ ਸਿਰ ਲਾਹ ਦੇਣਾ, ਹੈਂ।
ਹੂੰ ਸੌ ਵਾਰੀ ਸੋਚਦਾ। ਹਾਂ ਬਿਲਕੁਲ ਬਿਲਕੁਲ।
ਤੇ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਨੂੰ ਥੋੜਾ ਸੋਚਣਾ ਚਾਹੀਦਾ ਵਾ ਵੀ ਠੁਮਕੇ ਮਾਰ ਕੇ ਲੱਕ ਲਾ ਕੇ ਤੇ ਇਹ ਸਿਰਫ ਫੇਕ ਵਿਊ ਆ ਜਾਂ
ਹੂੰ ਆਜ਼ਾਦੀ ਨਾ ਵਿਊ ਵਾਸਤੇ ਤਾਂ ਨੰਗੇ ਹੀ ਜਾਂਦੇ ਆ।
ਵਿਊ ਆ ਨੰਗੇ।
ਮੈਂ ਹੁਣ ਵੀਡੀਓ ਵੇਖੀ ਆ, ਉਹ ਜਨਾਨੀ ਇੱਕ ਗਈ ਮੰਦਿਰ 'ਚ ਤੇ ਸੂਟ ਇੰਨਾ ਪਤਲਾ ਪਾਇਆ ਤੇ ਅਮ, ਕਹਿਣਾ ਨੀ ਚਾਹੀਦਾ ਸੋ- ਇਹ ਸਾਡੀ ਵੀਡੀਓ ਧੀਆਂ ਭੈਣਾਂ ਨੂੰ ਵੇਖਣੇ ਆ, ਅੰਦਰਲੇ ਕੱਪੜੇ ਵੀ ਦਿਖਣ ਡੇ।
ਹਾਂਜੀ,
ਤੂੰ ਦੱਸੋ ਮੰਦਿਰਾਂ 'ਚ ਜਾਣ ਡੇ ਤੇ ਫਿਰ ਇਹ ਹੈ ਥੋੜੀ ਕਿ ਇਦਾਂ
ਕੋਈ ਨੀ, ਇਹਨੂੰ ਕਹਿੰਦੇ ਆ ਵੀ ਕਲਯੁਗ ਚੱਲਣ ਦਿਆ ਵਾ, ਐਂਡ ਆਇਆ ਦੁਨੀਆ ਦਾ, ਮਹਾਰਾਜ ਦਾ ਨਾਂ ਲਓ, ਹੈਂ।
ਨਾ ਵੀ ਐਂਡ ਆਇਆ ਪਿਆ ਦੁਨੀਆ ਦਾ। ਹੁਣ ਇੱਕ ਵੀ ਆਪਾਂ ਜੇ ਕੱਲ ਚਰਚਾ ਕਰਨੇ ਇਹ ਗੱਲ ਤੇ, ਉਹ ਮਾਂ ਪੁੱਤ ਆ ਦੋਵੇਂ, ਉਹ ਲੱਗਦੇ ਨਹੀਂ ਮਾਂ ਪੁੱਤ, ਉਹ ਤੇ ਐਂ ਲੱਗਦੇ ਵੀ ਉਹਦੀ ਮਸ਼ੂਕ ਆ ਤੇ ਉਹ ਉਹ- ਉਹਦਾ ਆਸ਼ਿਕ ਆ।
ਹੂੰ ਉਹ ਉਹ ਲੱਕ ਲਾਉਂਦੇ ਦੋਵੇਂ, ਇਹ ਕਿੱਦਾਂ ਦੋਵੇਂ ਜਣੇ, ਹੈਂ,
ਨਵੇਖ ਲਾ ਕੀ ਕਰਨ ਡੇ, ਕੀ ਕੀ ਹੋ ਗਿਆ ਦੁਨੀਆ ਦਾ, ਮੈਂ ਨਾ ਬੇੜਾ ਗਰਕਨ ਤੇ ਹੋ ਗਿਆ।
ਬੇੜਾ ਇੱਕ ਕੇ ਦੋ ਮਾਲ, ਇਹ ਤੇ ਸੋਚਣਾ ਚਾਹੀਦਾ, ਬਹੁਤ ਹੀ ਜ਼ਿਆਦਾ ਪਵਿੱਤਰ ਆ।
ਮਾਂ ਪੁੱਤ ਦਾ ਰਿਸ਼ਤਾ ਕਿੰਨਾ ਪਵਿੱਤਰ ਆ ਬੋ ਵੀ ਉਹ ਮਾਂ ਪੁੱਤ, ਚਲੋ ਮਾਵਾਂ ਤੇ ਬੱਚੇ ਜਿਹੜੇ ਛੋਟੇ ਹੁੰਦੇ, ਵੱਡੇ ਹੋਣ ਤਾਂ ਕੋਈ ਗੱਲ ਨਹੀਂ, ਪਰ ਜੇ ਇੱਕ ਮਰਿਆਦਾ ਹੁੰਦੀ ਨਾ, ਤੇ ਤੂੰ ਇੰਨੇ ਇੰਨੇ ਕੱਪੜੇ ਪਾ ਕੇ ਤੇ ਆਪਦੇ ਪੁੱਤ ਨਾਲ ਹੀ ਡਈ ਆ ਕੀ ਚੋਲ ਮੋਲ ਕਰਨ, ਤੂੰ ਸ਼ਰਮ ਹਯਾ ਦਾ ਘਾਟਾ।
ਹੂੰ ਹੂੰ ਬਿਲਕੁਲ ਜੀ। ਕਾਲ ਯੁੱਗ, ਕਾਲ ਯੁੱਗ, ਤੋਬਾ ਤੋਬਾ, ਕਲਯੁੱਗ ਚਾਚਾ।
ਵਾਹਿਗੁਰੂ ਵਾਹਿਗੁਰੂ ਕਰਨ ਵਾਲੀ ਗੱਲ ਹੈ ਵੀ ਇਹ ਜਿਹੜੀ ਦੁਨੀਆ ਨਾ ਅੱਜ ਕੱਲ, ਵੈਸੇ ਤਾਂ ਮੈਂ ਨੱਬੇ ਪਰਸੈਂਟ ਵੇਖਿਆ, ਹੁਣ ਮੁੰਡਾ ਉਹ ਏਕਮ ਆਪਣਾ ਉੱਠਿਆ, ਬਹੁਤ ਵਧੀਆ ਕਬੱਡੀ, ਮਹਾਰਾਜ ਗੁਰੂ ਰਾਮਦਾਸ ਉੱਤੇ ਮਿਹਰਾਂ ਬਣਾਈ ਰੱਖੇ, ਠੀਕ ਹੈ, ਦਿਲੋਂ ਅਰਦਾਸ ਕਰਦਾ ਮੈਂ ਉਹਦੇ ਵਾਸਤੇ।
ਪ੍ਰਤਾਪ ਵਾਲਾ। ਹੂੰ, ਬਿਲਕੁਲ ਬਿਲਕੁਲ
ਪਰ ਵੇਖ ਇੱਕ ਬੰਦੇ ਨੇ ਤੇ ਥੱਲੇ ਕਮੈਂਟ ਕੀਤਾ, ਚਾਰ ਕੁ ਦਿਨ ਪਹਿਲਾਂ ਦੀ ਗੱਲ ਹੈ, ਕੀ ਕਮੈਂਟ ਕੀਤਾ ਕੀ ਉਹ ਕੀ ਉਹਨੂੰ ਤੂੰ- ਤੂੰ ਅਹਿਸਾਸ ਦਵਾ ਲੇਗਾ, ਤੇਰੇ ਕਹਿਣ ਨਾਲ ਉਹਨੂੰ ਕੋਈ ਫਰਕ ਨਹੀਂ ਪਿਆ, ਪਰ ਤੇ ਉਹ ਬੰਦੇ ਦੀ ਔਕਾਤ ਪਤਾ ਲੱਗੀ ਵੀ ਹਾਂ ਤੇਰੀ ਔਕਾਤ ਆ ਵਾ।
ਮੈਂ ਵੇਖਿਆ ਵੇਖਿਆ ਹਾਂ ਹਾਂ ਹੂੰ ਹਾਂ,
ਹੂੰ ਭਾਵੇਂ ਤੂੰ ਜੋ ਮਰਜ਼ੀ ਹੋਵੇ।
ਜਿੱਡਾ ਮਰਜ਼ੀ ਹੋਵੇ, ਤੂੰ ਗੱਲ ਕਹਿਣ ਲੱਗਾ ਜਾਂ ਕਮੈਂਟ ਕਰਨ ਲੱਗਾ ਸੋਚ, ਅਗਲਾ ਜੇ ਉੱਠਿਆ ਨਾ ਤੇ ਆਪਣੀ ਮਿਹਨਤ ਨਾਲ ਉੱਠਿਆ, ਹਾਂ ਆਪਣੇ ਦਮ ਤੇ ਉੱਠਿਆ ਵਾ, ਗਰੀਬੀ ਚੋਂ ਨਿਕਲਿਆ ਵਾ।
ਹੂੰ ਦਮ ਤੇ ਉੱਠਿਆ ਯਾਰ। ਹਾਂ
ਮਹਾਰਾਜ ਸਾਰਿਆਂ ਨੂੰ ਤਰੱਕੀ ਬਖਸ਼ੇ।
ਹਾਂ ਹਰ ਇੱਕ ਨੂੰ
ਅਸੀਂ ਤੇ ਇਹ ਗੱਲ ਕਹਿੰਦੇ ਵੀ ਅਹ, ਕਲਗੀਧਰ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰੇ ਤੇ ਮਹਾਰਾਜ ਦੇ ਲੜ ਲੱਗਣ ਸਾਰੇ ਜਾਣੇ, ਹੱਥ ਪੱਲਾ ਇਹੋ ਹੀ ਜੋੜਦੇ ਆ।
ਬਿਲਕੁਲ।
ਕਿਉਂ ਵੀ ਕਿ ਜਿੱਦਾਂ ਦਾ ਮਾਹੌਲ ਚੱਲਣ ਦਿਆ ਨਾ, ਬਗਾਨੇ ਪੁੱਤ ਸਿਰ ਵੱਢ ਦਿੰਦੇ ਆ, ਗੋਲੀ ਮਾਰ ਕੇ ਗਾਂਹ ਜਾਂਦੇ।
ਹੂੰ ਬਿਲਕੁਲ ਬਿਲਕੁਲ। ਆ ਅੱਜ ਦੀ ਵੇਖੀ ਖਬਰ ਸਵੇਰੇ ਕੀ ਕੀਤਾ ਭਲਾ?
ਹੂੰ ਹਾਂ ਹਾਂਜੀ
ਅੱਛਾ, ਕੁੜੀ ਦਾ ਤੇ ਮੁੰਡੇ ਦਾ ਇੱਕ ਸੰਬੰਧ ਸੀ ਆਪਸ ਵਿੱਚ।
ਹਾਂਜੀ।
ਕੁੜੀ ਦੇ ਪਿਓ ਨੇ ਕੀਤਾ ਆਪਦੀ ਕੁੜੀ ਦੀ ਕੁੜੀ ਮਾਰਤੀ, ਮਾਂ ਵੜਤੀ ਤੇ ਮੁੰਡਾ ਵੀ ਵੜਤਾ।
ਅੱਛਾ ਅੱਛਾ।
ਮੁੰਡਾ ਖਰੇ ਕੱਲਾ ਕੱਲਾ ਤੇ ਭੈਣਾਂ ਜਰੀਆਂ ਨਹੀਂ ਜਾਂਦੀਆਂ ਰੋਂਦੀਆਂ। ਹੁਣ ਮੈਨੂੰ ਦੱਸ ਇਹਦੇ ਵਿੱਚ ਕੌਣ ਕਹੂਗਾ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ?
ਕਿਹਨੂੰ ਸਹੀ ਕਵਾਂ, ਕਿਹਨੂੰ ਗਲਤ ਕਵਾਂ।
ਮੈਂ ਬਸ ਇਹੋ ਗੱਲ ਆ ਨਾ, ਆਪਾਂ ਨਾ ਤੇ ਡਿਫਾਈਨ ਉਹਨੂੰ ਕਰ ਸਕਦੇ ਨਾ ਉਹਨੂੰ ਕਰ ਸਕਦੇ, ਬਸ ਇੰਨਾ ਕਹਿ ਸਕਦੇ ਮਾਰਿਆ ਹੱਲ ਕੋਈ ਨਹੀਂ ਹੈਗਾ, ਕਿਸੇ ਜਾਨ ਲੈਣਾ ਕਿਸੇ ਦੀ ਹੱਲ ਨਹੀਂ ਹੈਗਾ, ਨਾ ਸਾਨੂੰ ਹੱਕ ਦਿੱਤਾ ਹੈ, ਕਿਉਂਕਿ ਉਹ ਬ- ਜੇ ਤੂੰ ਮੁੰਡੇ ਨੂੰ ਗੁਨੇਗਾਰ ਕਹਿੰਦਾ ਤਾਂ ਗੁਨੇਗਾਰ ਕੁੜੀ ਵੀ ਉਨੀ ਹੈ।
ਹੂੰ ਹੂੰ ਨਾ ਉਹਨੂੰ ਕਰ ਸਕਦੇ, ਕੋਈ ਹੱਲ ਨਹੀਂ। ਬਿਲਕੁਲ ਬਿਲਕੁਲ ਜੀ ਬਿਲਕੁਲ। ਕੁੜੀ ਵੀ ਉਨੀ ਆ, ਚਲੋ ਉਹਨੇ ਮਾਰਿਆ ਪਰ ਇਹਦਾ ਹਰਜਾਨਾ ਹੁਣ ਬੰਦੇ ਨੂੰ ਥੋੜੀ ਹੱਕ ਹੈਗਾ ਬੰਦੇ ਨੂੰ ਬੰਦਾ ਮਾਰ ਸਕਦਾ ਨਹੀਂ, ਉਹ ਸਿਰਫ ਪਰਮਾਤਮਾ ਦੇ ਹੱਥ ਆ।
ਹੂੰ ਨਹੀਂ
ਠੀਕ ਆ ਨਾ, ਵੀ ਜਿਹਾ ਬਾਹਰ ਕਹਿੰਦੇ ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ।
ਬਸ ਬਸ
ਹੈਂ, ਵੀ ਜਿੰਨਾ ਚਿਰ ਬੰਦੇ ਦੀ ਲਿਖੀ ਆ ਨਾ ਉਹ ਹੋਣੀ ਹੋਣੀ, ਜਿੱਦਾਂ ਲਿਖੀ ਉਦਾਂ ਹੋਣੀ ਹੋਣੀ, ਪਰ ਬੰਦੇ ਨੂੰ ਬੰਦਾ ਮਾਰੇ ਉਹ ਤੇ ਕੰਮ ਗਲਤ ਹੋ ਜਾਂਦਾ।
ਵਾਹ। ਹੂੰ ਬਿਲਕੁਲ।
ਹੂੰ ਮਹਾਰਾਜ ਕਿਰਪਾ ਕਰਨਾ ਸਾਰਿਆਂ ਦੇ, ਬਾਬਾ ਦੀਪ ਸਿੰਘ ਜੀ।
ਸਾਰਿਆਂ ਦੇ ਸਾਰਿਆਂ ਨੂੰ ਅਕਲ ਬੁੱਧ ਦੇਣਾ ਹੀ।
ਮੈਂ ਅਸੀਂ ਤੇ ਇਹੋ ਕਹਿੰਦੇ ਆ ਵੀ ਜਾਓ ਸ਼ਹੀਦਾਂ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੋ ਵੀ ਮਹਾਰਾਜ ਚਰਨਾਂ ਨਾਲ ਜੋੜ ਕੇ ਰੱਖ ਬਸ, ਠੀਕ ਆ, ਕਦੇ ਮਾੜੇ ਪਾਸੇ ਧਿਆਨ ਨਾ ਜਾਵੇ।
ਹਾਂ ਹਾਂ ਬਸ ਬਸ ਬਸ
ਇਹੋ ਅਰਦਾਸ ਕਰੋ ਵੀ ਮਹਾਰਾਜ ਕੁਛ ਨਹੀਂ ਤੇਰੇ ਤੋਂ ਚਾਹੀਦਾ, ਤੂੰ ਬਸ ਸਾਨੂੰ ਚਰਨਾਂ ਨਾਲ ਜੋੜ ਕੇ ਰੱਖ।
ਚਰਨਾਂ ਨਾਲ ਲਗਾ
ਜਿਹੜਾ ਬੰਦਾ ਬਾਬੇ ਦੀਪ ਸਿੰਘ ਜੀ ਦੇ ਚਰਨਾਂ 'ਚ ਜੁੜ ਗਿਆ ਨਾ ਜਾ ਕੇ, ਉਹਨੂੰ ਉਹਨੂੰ ਮੈਨੂੰ ਸੁਰਗ ਮਿਲ ਗਿਆ ਵਾ।
ਤੁਹਾਨੂੰ ਸਭ ਕੁਝ ਮਿਲ ਗਿਆ।
ਪਰ ਜਾਵੇ ਸੱਚੇ ਦਿਲੋਂ, ਤੇ ਜਦੋਂ ਬਾਬਾ ਦੀਪ ਸਿੰਘ ਜੀ ਆਪਣੀ ਨਜ਼ਰ ਪਾ ਦਿੰਦੇ ਨਾ ਜਿਹੜੇ ਜਿਹੜੇ ਬੰਦੇ ਤੇ, ਉਹ ਬੰਦਾ ਤਰ ਗਿਆ, ਤਰ ਗਿਆ।
ਹੂੰ ਆਹ ਉਹ ਤਾਂ ਫਿਰ ਤਰ ਗਿਆ ਤਰ ਗਿਆ। ਬਿਲਕੁਲ ਸਹੀ ਗੱਲ ਤੇਰੀ।
ਇਹ ਗੱਲ
ਗੱਲ ਇਹ ਆ ਵੀ ਪ- ਪਰ ਲੋਕਾਂ ਦਾ ਨਾ ਅੱਜ ਕੱਲ ਆਵਾ ਉੱਤੇ ਪਿਆ ਹੈਂ।
ਆਵਾ ਉੱਤੇ ਆ ਪਿਆ। ਹੂੰ
ਚਲੋ ਇਹ ਵੈਸੇ ਵੀਡੀਓ ਨਹੀਂ ਬਣਾਉਣੀ, ਅਸੀਂ ਤੇ ਗੱਲਾਂ ਬਾਤਾਂ ਕਰਨ ਡਏ ਸੀ ਤੇ ਬੰਦੇ ਸਾਡੇ ਨੇ ਆ ਕੇ ਤੇ ਕਹਿੰਦਾ ਵੀ ਚਲੋ ਰਿਕਾਰਡ ਕਰ ਲੈਂਦੇ ਹਾਂ। ਅਸੀਂ ਤਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ ਬਹਿ ਕੇ, ਤੇ ਉਹ ਜੋ ਰਿਕਾਰਡ ਨਹੀਂ ਹੋਈਆਂ ਜਿੰਨੀਆਂ ਕੁ ਹੋਈਆਂ। ਸੋ ਜੇ ਤੁਸੀਂ ਪਸੰਦ ਕਰੋਗੇ ਤੇ ਬਹੁਤ ਚੰਗੀਆਂ ਚੰਗੀਆਂ ਗੱਲਾਂ ਆਪਾਂ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ।
ਹੋਰ
ਸੋ YouTube channel ਨੂੰ ਸਬਸਕ੍ਰਾਈਬ ਕਰੋ, Facebook ਤੇ ਵੇਖਣ ਦੇ ਤੇ ਫੋਲੋ ਜ਼ਰੂਰ ਕਰ ਲਿਓ। ਸੋ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।